ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਹਾਲੀ ਕੌਮੀ ਇਨਸਾਫ ਮੋਰਚੇ ਤੋਂ ਸਮੁੱਚੀ ਸੰਗਤ ਨਾਲ ਲਾਈਵ ਹੋਏ ਆ। ਸਾਰੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੀਏ ਆਪਾਂ, ਕਿਉਂਕਿ ਜਿਹੜੀ ਕੋਈ ਬੜਾ ਵੱਡਾ ਪੰਥ ਦਾ ਮੁੱਦਾ ਹੁੰਦਾ ਨਾ, ਉਹਦੇ ਤੇ ਸਾਰਿਆਂ ਨੂੰ ਬੋਲਣਾ ਚਾਹੀਦਾ ਆਪਾਂ। ਜਿਹੜੀ ਸੋਹਾਣਾ ਸਾਹਿਬ ਦੀ ਘਟਨਾ ਸਾਰਿਆਂ ਨੂੰ ਪਤਾ ਹੈ, ਜਿਹੜੀ ਕਿ ਉੱਥੇ ਨਿਹੰਗ ਸਿੰਘਾਂ ਦੀ ਕੁੱਟਮਾਰ ਕੀਤੀ ਗਈ ਹੈ। ਤੁਸੀਂ ਦੋ ਤਿੰਨ ਦਿਨ ਦੀ ਵੀਡੀਓ ਬੜੀ ਵੱਡੇ ਲੈਵਲ ਤੇ ਸੋਸ਼ਲ ਮੀਡੀਆ ਤੇ ਚੱਲਦੀ ਪਈ ਹੈ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਉੱਥੇ ਜਿਹੜੀ ਕੁੱਟਮਾਰ ਹੋਈ, ਬੜਾ ਧੱਕਾ ਹੋਇਆ ਨਿਹੰਗ ਸਿੰਘਾਂ ਦੇ ਨਾਲ। ਬੜੀ ਬੜੀ ਦੂਰ ਤੋਂ ਕੋਲਾਂ ਆ ਰਹੀਆਂ ਸੀਗੀਆਂ, ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ ਨਿਹੰਗ ਸਿੰਘ ਜਥੇਬੰਦੀਆਂ ਦੀਆਂ, ਵੀ ਜਿਹੜਾ ਨਿਹੰਗ ਸਿੰਘਾਂ ਨਾਲ ਧੱਕਾ ਹੋਇਆ, ਕੇਸਾਂ ਦੀ ਬੇਅਦਬੀ ਹੋਈ ਆ, ਦਬਾਲੇ ਦੀ ਬੇਅਦਬੀ ਹੋਈ ਹੈ, ਬਾਣੇ ਦੀ ਬੇਅਦਬੀ ਹੋਈ ਆ, ਤੇ ਉਸ ਮਸਲੇ ਦਾ ਪਤਾ ਲੱਗ ਸਕੇ ਤੇ ਜਾਂ ਵੀ ਕਾਰਵਾਈ ਹੈ ਕੀ। ਸੰਗਤ ਨੂੰ ਇਹੀ ਬੇਨਤੀ ਹੈ ਵੀ ਉਸ ਟਾਈਮ ਤੇ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਕੋਈ ਨਹੀਂ ਸੀ ਕੀਤੀ। ਕੱਲ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਮੋਹਾਲੀ ਕੱਲ ਸ਼ਾਮੀ, ਤੇ ਜਿਹੜੇ ਉਹ ਨਿਹੰਗ ਸਿੰਘ ਲੜਾਈ ਹੋਈ ਆ, ਉਹਨਾਂ ਚੋਂ ਦੋ ਮੁੰਡੇ ਅਰੈਸਟ ਸੀ, ਕਿਉਂਕਿ ਉਹ ਕਹਿੰਦੇ ਵੀ ਉਹਨਾਂ ਕੋਲੋਂ ਕਤਲ ਹੋਇਆ ਕੋਈ। ਕਤਲ ਦੀ ਨਾ ਕੋਈ ਸੀਸੀਟੀ ਵੀਡੀਓ ਸੀ ਉਹਨਾਂ ਦੇ ਕੋਲ, ਪ੍ਰਸ਼ਾਸਨ ਵਾਲਿਆਂ ਕੋਲ, ਨਾ ਹੀ ਹਜੇ ਮੈਡੀਕਲ ਰਿਪੋਰਟ 'ਚ ਆਇਆ ਵੀ ਕਤਲ ਕਿਵੇਂ ਹੋਇਆ, ਜਾਂ ਤਲਵਾਰ ਵੱਜੀ ਜਾਂ ਗੰਡਾਸਾ ਵੱਜਾ। ਉਸੇ ਮਸਲੇ ਤੇ ਪ੍ਰਸ਼ਾਸਨ ਦੇ ਨਾਲ ਅੱਜ ਐਸਐਸਪੀ ਸਾਹਿਬ ਨਾਲ ਮੋਹਾਲੀ ਮੀਟਿੰਗ ਸੀ, ਹੁਣ ਘੰਟਾ ਹੋ ਗਿਆ ਹੈ। ਉਸੇ ਮਸਲੇ ਤੇ ਅੱਜ ਵੀ ਵਿਚਾਰ ਹੋਈ ਸਾਰੀ ਮੋਹਾਲੀ ਦੇ ਵਿੱਚ, ਐਸਐਸਪੀ, ਸਾਰਾ ਮੋਹਾਲੀ ਦਾ ਪ੍ਰਸ਼ਾਸਨ ਸੀਗਾ, ਵੀ ਜਿਹੜੇ ਨਿਹੰਗ ਸਿੰਘਾਂ ਤੇ ਸੱਟਾਂ ਲੱਗੀਆਂ ਨੇ, ਉਹ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਏਗਾ ਉਹਨਾਂ ਦੀ ਪਾਰਟੀ ਤੇ, ਜਿਹੜੀ ਤੇ ਜਿਨ੍ਹਾਂ ਨੇ ਨਿਹੰਗ ਸਿੰਘਾਂ ਦੇ ਗਲ ਪਏ ਆ, ਕੇਸ ਪੁੱਟੇ, ਬੇਅਦਬੀ ਕੀਤੀ। ਇੱਕ ਤੇ ਤਿੰਨ ਸੌ ਸੱਤ ਦਾ ਪਰਚਾ, ਇੱਕ ਨਾਲ ਪਚਾਨਵੇਂ ਧਾਰਾ ਲੱਗੇਗੀ ਉਹਨਾਂ ਤੇ। ਪਹਿਲੋਂ ਕੋਈ ਕਾਰਵਾਈ ਨਹੀਂ ਸੀ। ਸਾਰੇ ਧਿਆਨ ਦੇ ਲੈਣ, ਕਿਉਂਕਿ ਕੱਲ ਨੂੰ ਸਾਰਿਆਂ ਨੇ ਕਹਿਣਾ ਵੀ ਕੀ ਕਾਰਵਾਈ ਹੋਈ ਹੈ। ਇੱਕ ਤੇ ਪਚਾਨਵੇਂ ਧਾਰਾ ਦਾ ਪਰਚਾ, ਇੱਕ ਤਿੰਨ ਸੌ ਸੱਤ ਦਾ ਪਰਚਾ, ਜਿਹੜਾ ਨਿਹੰਗ ਸਿੰਘਾਂ ਦੇ ਸੱਟਾਂ ਲੱਗੀ ਹੈ। ਤੇ ਜਿਹੜਾ ਉੱਥੇ ਕੋਈ ਬਜ਼ੁਰਗ ਮਰਿਆ ਹੈ ਦੂਜੀ ਪਾਰਟੀ ਦਾ, ਉਹਦੀ ਹਜੇ ਤੱਕ ਨਾ ਕੋਈ ਸੀਸੀਟੀ ਵੀਡੀਓ ਆਈ ਹੈ ਹਜੇ ਤੱਕ, ਨਾ ਮੈਡੀਕਲ ਰਿਪੋਰਟ ਆਈ ਆ। ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਨੇ, ਸਾਰੇ ਮੋਹਾਲੀ ਦੇ ਪ੍ਰਸ਼ਾਸਨ ਨੇ ਇਹੀ ਕਿਹਾ ਵੀ ਮੈਡੀਕਲ ਰਿਪੋਰਟ ਆ ਜਾਣੀ ਇੱਕ ਦੋ ਦਿਨ 'ਚ, ਤੇ ਵੀਡੀਓ ਵੀ ਉਹਨਾਂ ਨੇ ਸੋਹਾਣਾ ਸਾਹਿਬ ਤੋਂ ਮੰਗਾ ਲਈ ਆ ਸਾਰੀਆਂ, ਜਿੰਨੀਆਂ ਵੀ ਗੁਰਦੁਆਰਾ ਸਾਹਿਬ ਦੇ ਕੋਲ ਜਿੱਥੇ ਲੜਾਈ ਹੋਈ ਆ।
ਤੇ ਜੇ ਵੀਡੀਓ ਦੇ ਵਿੱਚ ਕੁਝ ਨਹੀਂ ਆਉਂਦਾ ਜਾਂ ਮੈਡੀਕਲ ਰਿਪੋਰਟ 'ਤੇ ਨਹੀਂ ਆਉਂਦਾ, ਤੇ ਉਹ ਨਿਹੰਗ ਸਿੰਘ ਕਤਲ ਚੋਂ ਬਰੀ ਹੋਣਗੇ। ਬਰੀ ਕਿ ਉਹਨਾਂ ਦੇ ਪਰਚਾ ਹੀ ਨਹੀਂ ਉਸ ਹਿਸਾਬ ਦੇ ਨਾਲ ਹੋਣਾ, ਮੈਡੀਕਲ ਰਿਪੋਰਟ ਆ ਜਾਣੀ ਆ। ਤੇ ਜਿਹੜੀ ਦੂਜੀ ਜਿਨ੍ਹਾਂ ਨੇ ਨਿਹੰਗ ਸਿੰਘਾਂ ਦੇ ਹੱਥੀਂ ਪਏ ਆ ਜਾਂ ਦਬਾਲਿਆਂ ਦੀ ਬੇਅਦਬੀ ਕੀਤੀ, ਕੇਸਾਂ ਦੀ ਬੇਅਦਬੀ ਕੀਤੀ ਆ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਵੀ ਹੋਏਗਾ ਤੇ ਪਚਾਨਵੇਂ ਧਾਰਾ ਦਾ ਪਰਚਾ ਹੋਏਗਾ। ਇਸ ਕਰਕੇ ਸਮੁੱਚੇ ਨਿਹੰਗ ਸਿੰਘਾਂ ਨੂੰ ਬੇਨਤੀ, ਜਿਨ੍ਹਾਂ ਦੀਆਂ ਕੋਲਾਂ ਆ ਰਹੀਆਂ ਸੀ, ਦੇਸ਼ਾਂ ਵਿਦੇਸ਼ਾਂ 'ਚ ਬੜੀਆਂ ਫੋਨ ਫੋਨ ਆਏ, ਭਾਈ ਪ੍ਰਤਾਪ ਸਿੰਘ ਜੀ ਜਰਮਨ ਤੋਂ ਉਹਨਾਂ ਦੀ ਕੋਲ ਆਈ, ਕਿਉਂਕਿ ਸਾਰਿਆਂ ਨੂੰ ਦੁੱਖ ਆ, ਕਿਉਂਕਿ ਸਾਰੇ ਆਪਾਂ ਦਸਤਾਰ ਨੂੰ ਪਿਆਰ ਕਰਦੇ ਆ, ਬਾਣੀ ਨੂੰ ਪਿਆਰ ਕਰਦੇ ਆ, ਦਬਾਲਿਆਂ ਨੂੰ ਪਿਆਰ ਕਰਦੇ ਆ, ਕੇਸਾਂ ਨੂੰ ਪਿਆਰ ਕਰਦੇ ਆ, ਕਿਉਂਕਿ ਸਿੱਖੀ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਜੇ ਕਿਤੇ ਨਿਹੰਗ ਸਿੰਘ ਵੀ ਗਲਤ ਹੋਣਗੇ, ਉਹ ਵੀ ਵੀਡੀਓ 'ਚ ਆ ਜਾਣਗੇ, ਕਿਉਂਕਿ ਪ੍ਰਸ਼ਾਸਨ ਸਾਰੀ ਇਹ ਵੀਡੀਓ ਕਢਾ ਰਿਹਾ। ਤੇ ਜੇ ਨਿਹੰਗ ਸਿੰਘਾਂ ਕੋਲੋਂ ਵਾਕਈ ਉਹ ਕਤਲ ਹੋਇਆ ਹੈ ਤੇ ਉਹਨਾਂ ਤੇ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਪ੍ਰਸ਼ਾਸਨ ਨੇ ਹੀ ਅੱਜ ਮੀਟਿੰਗ ਹੋਈ ਆ ਵੀ ਅਸੀਂ ਨਜਾਇਜ਼ ਨਿਹੰਗਾਂ ਸਿੰਘਾਂ ਨਾਲ ਨਹੀਂ ਹੋਣ ਦੇਣੀ। ਵਾਕਈ ਜੇ ਉਹਨਾਂ ਕੋਲ ਬੰਦਾ ਮਰਿਆ ਹੈ, ਉਹ ਵੀਡੀਓ ਸਾਹਮਣੇ ਆਵੇ ਵੀ ਕਿਰਪਾਨ ਵੱਜੀ ਆ ਜਾਂ ਗੰਡਾਸਾ ਵੱਜਿਆ ਹੈ, ਕਿਹੜੇ ਹਿਸਾਬ ਨਾਲ ਮਰਿਆ, ਮੈਡੀਕਲ ਰਿਪੋਰਟ ਲਾ ਕੇ ਫਿਰ ਤੁਸੀਂ ਪਰਚਾ ਦਰਜ ਕਰਿਓ। ਬਾਕੀ ਜਿਨ੍ਹਾਂ ਨੇ ਉਥੋਂ ਦੇ ਨੌਜਵਾਨਾਂ ਨੇ, ਸੋਹਾਣਾ ਸਾਹਿਬ ਵਾਲਿਆਂ ਨੇ ਨਿਹੰਗ ਸਿੰਘਾਂ ਦੇ ਗਲ ਪਏ ਆ, ਕੇਸ ਪੁੱਟੇ ਆ, ਕੇਸ ਕੀ ਵਧਾਈ ਆ, ਦਬਾਲੇ ਵਧਾਏ ਆ, ਉਹ ਸਾਰਿਆਂ ਨੇ ਤੁਸੀਂ ਜਲੂਸ ਦੇਖਿਆ ਵੀ ਕਿੱਡੀ ਬੇਰਹਿਮੀ ਦੇ ਨਾਲ ਨਿਹੰਗ ਸਿੰਘਾਂ ਦੇ ਗਲ ਪਏ ਆ। ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਤੇ ਪਚਾਨਵੇਂ ਧਾਰਾ ਦਾ ਪਰਚਾ ਪ੍ਰਸ਼ਾਸਨ ਵੱਲੋਂ ਅੱਜ ਸਾਰੀ ਗੱਲਬਾਤ ਹੋ ਗਈ ਆ। ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਗੱਲ ਕਰਨੀ ਆ, ਪੰਜਾਬੀਅਤ ਦੀ ਗੱਲ ਕਰਨੀ ਆ ਤੇ ਗੁਰੂ ਗੋਬਿੰਦ ਸਿੰਘ ਦਾ ਬਾਣਾ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਸਾਂਭਣਾ, ਦਸਤਾਰ ਦੀ ਗੱਲ ਕਰਨੀ। ਸਾਰਿਆਂ ਨੂੰ ਇਹ ਕਹਿ ਵੀ ਕਿਸੇ ਨੂੰ ਇੱਥੇ ਅਜੇ ਲੋਨ ਦੀ ਆਉਣ ਦੀ ਲੋੜ ਨਹੀਂ ਗੀ। ਜਿੰਨਾ ਚਿਰ ਅਸੀਂ ਮੋਹਾਲੀ ਬੈਠੇ, ਜੇ ਲੋੜ ਪਈ ਤਾਂ ਸਾਰਿਆਂ ਨੂੰ ਦੱਸਾਂਗੇ, ਹਜੇ ਕੋਈ ਲੋੜ ਨਹੀਂ, ਕਿਉਂਕਿ ਜਿਹੜੇ ਹਿਸਾਬ ਨਾਲ ਕਾਰਵਾਈ ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲਦੀ ਪਈ ਆ। ਤੇ ਸਾਰੇ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ। ਤੇ ਜਿਵੇਂ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਚੱਲਦੀ ਪਈ ਏ, ਆਪਾਂ ਉਹ ਚੀਜ਼ ਤੇ ਵੀ ਧਿਆਨ ਦੇਣਾ ਸਾਰਿਆਂ ਨੇ ਇਕੱਠੇ ਹੋ ਕੇ। ਸਾਡੇ ਜਿੰਨੇ ਕਲਾਕਾਰ ਵੀਰ ਏ, ਜਿੰਨੇ ਦੇਸ਼ਾਂ ਵਿਦੇਸ਼ਾਂ ਵਾਲੇ ਸਾਰੇ ਉੱਥੇ ਮਦਦ ਕਰਦੇ ਪਏ ਜਾ ਕੇ, ਤੇ ਸਾਰਿਆਂ ਨੂੰ ਇਹੀ ਬੇਨਤੀ ਵੀ ਆਪਾਂ ਵੱਧ ਚੜ੍ਹ ਕੇ ਮਦਦ ਵੀ ਕਰੀਏ ਤੇ ਪਰ ਥੋੜਾ ਜਿਹਾ ਆਪਾਂ ਗਰਾਊਂਡ ਤੇ ਜ਼ਰੂਰ ਦੇਖੀਏ। ਸਾਡਾ ਕਲਾਕਾਰ ਮਨ ਮਨਕੀਰਤ ਔਲਖ ਉਹ ਜਾ ਕੇ ਘਰ ਘਰ 'ਚ ਪੈਸੇ ਦੇਂਦੇ ਆ, ਬੜੀ ਵਧੀਆ ਗੱਲ ਆ, ਕਿਉਂਕਿ ਜਿਹੜਾ ਆਪਾਂ ਪੈਸਾ ਕਿਸੇ ਦੇ ਅਕਾਊਂਟ 'ਚ ਪਾ ਦਿੰਦੇ ਆ, ਕਿਸੇ ਆਮ ਬੰਦੇ ਨੂੰ ਦੇ ਦਿੰਦੇ ਆ, ਉਹ ਘਰ ਤੱਕ ਜਾਂ ਪਹੁੰਚਣਾ ਜਾਂ ਨਹੀਂ ਪਹੁੰਚਣਾ। ਜਿਹਨੇ ਵੀ ਸੇਵਾ ਦੇਣੀ ਮੇਰੇ ਖਿਆਲ 'ਚ ਤੇ ਜਿਵੇਂ ਕਲਾਕਾਰ ਉਹ ਵੀਰ ਦੇ ਕੇ ਆ ਰਿਹਾ, ਘਰ ਘਰ 'ਚ ਜਿੱਥੇ ਲੋੜ ਏ ਉੱਥੇ ਉਹਨੂੰ ਦਿੱਤੀ ਜਾਵੇ। ਜਿਵੇਂ ਜਿਹਦਾ ਘਰ ਉੱਜੜ ਗਿਆ, ਘਰ ਟੁੱਟ ਗਿਆ, ਜਾਂ ਕਿਸੇ ਦੀਆਂ ਮੱਝਾਂ ਹੀ ਰੁੜ ਗਈਆਂ, ਜਿਵੇਂ ਕਿਸੇ ਦਾ ਟਰੈਕਟਰ ਰੁੜ ਗਿਆ, ਉਹ ਸਾਰਾ ਕੁਝ ਆਪਾਂ ਨੂੰ ਗਰਾਊਂਡ ਤੇ ਕੱਲਾ ਕੱਲਾ ਘਰ ਵੇਖ ਕੇ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਏ। ਵੀ ਉਹ ਨਾ ਹੋਵੇ ਵੀ ਮਦਦ ਕਰਨ ਵਾਲਾ ਕਿਤੇ ਵਿੱਚ ਵਿਚੋਲਾ ਰਹਿ ਜਾਵੇ ਤੇ ਜਿਹਨੂੰ ਲੋੜ ਏ ਉਹ ਵਿਚਾਰਾ ਵਾਂਝਾ ਰਹਿ ਜਾਵੇ, ਕਿਉਂਕਿ ਬੜੇ ਗਰੀਬ ਲੋਕ ਵੀ ਬੜੇ ਨੇ। ਕਈਆਂ ਦੀਆਂ ਜ਼ਮੀਨਾਂ ਰੁੜ ਗਈਆਂ, ਕਿਸੇ ਦਾ ਟਰੈਕਟਰ ਰੁੜ ਗਿਆ, ਕਈਆਂ ਦੀਆਂ ਮੱਝਾਂ ਰੁੜ ਗਈਆਂ, ਕਈ ਗਰੀਬ ਮਜ਼ਦੂਰ ਘਰ ਵੀ ਬੜੇ ਨੇ ਜਿਨ੍ਹਾਂ ਦੇ ਘਰ ਢਹਿ ਗਿਆ। ਉਹਨਾਂ ਕੋਲ ਵੀ ਕੋਈ ਇਹ ਵਧੀਆ ਕੋਈ ਉਹ ਨਹੀਂ ਹੈਗਾ ਵੀ ਪੈਸੇ ਹੈਗੇ ਜਾਂ ਘਰ ਪਾ ਸਕਣ ਮਜ਼ਦੂਰ ਬੰਦੇ ਵੀ। ਸਾਰਿਆਂ ਨੇ ਆਪਾਂ ਇਹ ਧਿਆਨ ਦੇਣਾ। ਸਾਰੇ ਕਲਾਕਾਰਾਂ ਨੂੰ ਵੀ ਬੇਨਤੀ ਆ, ਜਿੰਨੇ ਕੋਈ ਸਮਾਜ ਸੇਵੀ ਸੰਸਥਾ ਹੈ, ਜਿੰਨੇ ਦੇਸ਼ਾਂ ਵਿਦੇਸ਼ਾਂ 'ਚ ਵੀਰ ਮਦਦ ਕਰਦੇ ਆ, ਧਿਆਨ ਦੇ ਕੇ ਆਪਾਂ ਇਹ ਖਿਆਲ ਰੱਖਣਾ ਹੈ ਵੀ ਉਹ ਘਰ ਨਾ ਵਾਂਝੇ ਰਹਿ ਜਾਣ ਜਿਨ੍ਹਾਂ ਨੂੰ ਉੱਥੇ ਬੜੀ ਵੱਡੀ ਲੋੜ ਹੈ। ਜਿਨ੍ਹਾਂ ਦੇ ਘਰ ਢਹੇ ਆ ਜਾਂ ਮੱਝਾਂ ਦਾ ਨੁਕਸਾਨ ਹੋਇਆ ਹੈ ਤੇ ਜਾਂ ਜ਼ਮੀਨਾਂ ਦਾ ਨੁਕਸਾਨ ਹੋਇਆ, ਗਰਾਊਂਡ ਲੈਵਲ ਤੇ ਜਾ ਕੇ ਘਰ ਘਰ ਜਾ ਕੇ ਉਹਨਾਂ ਦੀ ਉਹਨਾਂ ਦੀ ਮਦਦ ਕਰੇ ਜਿਹੜੇ ਬੜੇ ਲੋੜਵੰਦ ਆ, ਤੇ ਕੋਈ ਰਹਿ ਨਾ ਜਾਵੇ। ਸਾਰੇ ਆਪਾਂ ਧਿਆਨ ਦੇ ਕੇ ਉਹ ਨਿਹੰਗ ਸਿੰਘਾਂ ਵੱਲੋਂ ਵੀ ਬੜੀ ਚੜ੍ਹਦੀ ਕਲਾ ਦੇ ਵਿੱਚ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਚੜ੍ਹਦੀ ਕਲਾ 'ਚ ਫੈਸਲਾ ਹੋਇਆ ਹੈ। ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋਏਗਾ, ਪਚਾਨਵੇਂ ਦਾ ਵੀ ਹੋਏਗਾ, ਤੇ ਜੇ ਨਿਹੰਗ ਸਿੰਘਾਂ ਵੱਲੋਂ ਕਤਲ ਹੋਇਆ ਤੇ ਉਹਨਾਂ ਤੇ ਪਰਚਾ ਹੋਏਗਾ, ਤੇ ਜੇ ਨਹੀਂ ਹੋਇਆ, ਮੈਡੀਕਲ 'ਚ ਆਇਆ, ਤੇ ਨਿਹੰਗ ਸਿੰਘਾਂ ਤੇ ਨਹੀਂ ਹੋਏਗਾ। ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਬਾਣੀ ਬਾਣੀ ਦੀ ਗੱਲ ਕਰਨੀ ਆ। ਬਾਕੀ ਜਿੰਨੇ ਵੀ ਨਿਹੰਗ ਸਿੰਘਾਂ ਨੇ ਕੋਲਾਂ ਕੀਤੀਆਂ, ਫੋਨ ਕੀਤੇ ਇੱਥੇ ਆਉਣ ਬਾਰੇ, ਤੇ ਬੜਾ ਉਹਨਾਂ ਦਾ ਧੰਨਵਾਦ। ਤੇ ਬਾਕੀ ਕਈ ਸਾਡੇ ਪੰਥ ਦੇ ਜਿਹੜੇ ਵੱਡੇ ਮੁਖੀ ਨੇ, ਵੱਡੇ ਵੱਡੇ ਜਰਨੈਲ ਨੇ, ਉਹਨਾਂ ਨੂੰ ਕੰਨਾਂ ਦੇ ਵਿੱਚ ਉਹਨਾਂ ਦੇ ਸ਼ਾਇਦ ਛਿੱਕਾ ਪਿਆ ਹੈ, ਨਿਗਾਹ ਉਹਨਾਂ ਦੀ ਘੱਟ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਪੰਜਾਬ 'ਚ ਕੀ ਹੋ ਰਿਹਾ, ਦਬਾਲੇ ਦੀ ਬੇਇੱਜ਼ਤੀ ਹੋ ਰਹੀ ਜਾਂ ਨਹੀਂ ਹੋ ਰਹੀ। ਉਹ ਵੀ ਆਪਣੇ ਆਪਣੇ ਧਿਆਨ ਦੇਣ, ਨਾ ਕਿ ਆਪਾਂ ਇਕੱਲੇ ਕੌਮ ਦੇ ਜਰਨੈਲ ਨਾ ਬਣੀਏ, ਪੰਥ ਦੇ ਜਰਨੈਲ ਨਾ ਬਣੀਏ, ਠੇਕੇਦਾਰ ਨਾ ਬਣੀਏ। ਅਸੀਂ ਇਹ ਵੀ ਵੇਖੀਏ ਵੀ ਸਾਡੀਆਂ ਕਿੱਥੇ ਦਸਤਾਰਾਂ ਲਾਹੀਆਂ ਜਾ ਰਹੀਆਂ, ਕਿੱਥੇ ਸਾਡੇ ਬਾਣੇ ਦੀ ਬੇਪਤੀ ਹੋ ਰਹੀ ਹੈ, ਨਾ ਅਸੀਂ ਗੱਦੀਆਂ ਤੇ ਬਹਿ ਕੇ ਇਕੱਲੇ ਗੱਦੀਆਂ ਚਲਾਉਣ ਜੋਗੇ ਰਹੀਏ। ਸਮੁੱਚੀ ਸੰਗਤ ਦਾ ਬੜਾ ਧੰਨਵਾਦ ਆ, ਪ੍ਰਸ਼ਾਸਨ ਦਾ ਵੀ ਬੜਾ ਧੰਨਵਾਦ, ਜਿਨ੍ਹਾਂ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਬੜੇ ਹਿਸਾਬ ਦੇ ਨਾਲ ਜਿੱਥੇ ਲੋੜ ਸੀ ਉੱਥੇ ਉਹਨਾਂ ਨੇ ਪਰਚਾ ਦਰਜ ਕੀਤਾ ਤੇ ਇਨਸਾਫ ਦਿਵਾਉਣ ਦੀ ਗੱਲ ਕੀਤੀ ਹੈ। ਤੇ ਸਾਰੇ ਚੜ੍ਹਦੀ ਕਲਾ ਵਿੱਚ ਰਹਿ ਕੇ ਆਪਾਂ ਪੰਜਾਬ ਦੀ ਗੱਲ ਕਰਨੀ ਆ ਤੇ ਬਾਣੀ ਬਾਣੀ ਦੀ ਗੱਲ ਕਰਨੀ ਆ, ਤੇ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦੇਣਾ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।